Punjab ਭਰ ਦੇ ਵਿੱਚ ਗੋਲੀ ਚੱਲਣ ਦੀਆਂ ਖਬਰਾਂ ਹਰ ਰੋਜ਼ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜ਼ਿਲ੍ਹਾ ਅਦਾਲਤ ਦੇ ਬਾਹਰ ਗੋਲੀਆਂ ਚੱਲੀਆਂ ਨੇ। ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੋ ਧਿਰਾਂ ਪੇਸ਼ੀ ਭੁਗਤ ਕੇ ਜਾ ਰਹੀਆਂ ਸਨ, ਜਿਸ ਦੌਰਾਨ ਇਹ ਗੋਲੀਆਂ ਚੱਲੀਆਂ ਨੇ ਤੇ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ। ਉੱਥੇ ਹੀ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਜਾਂਚ ਦੇ ਵਿੱਚ ਜੁਟ ਗਏ ਨੇ। ਉੱਥੇ ਹੀ ਮ੍ਰਿਤਕ ਨੌਜਵਾਨ ਦੀ ਮਾਂ ਦਾ ਕਹਿਣਾ ਹੈ ਕਿ ਉਸ ਦੇ ਸਾਹਮਣੇ ਉਸ ਨੂੰ ਧਮਕੀਆਂ ਮਿਲੀਆਂ ਸਨ ਮਾਰਨ ਦੀਆਂ। ਉਹਨਾਂ ਨੇ ਐਸਐਸਪੀ ਨੂੰ ਇਸ ਬਾਬਤ ਦਰਖਾਸਤ ਵੀ ਦਿੱਤੀ ਸੀ, ਪਰ ਅੱਜ ਸ਼ਰੇਆਮ ਉਹਨਾਂ ਦੇ ਪੁੱਤ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਇਸ ਦਾ ਜ਼ਿੰਮੇਦਾਰ ਕੌਣ ਹੈ? ਰੋ ਰੋ ਕੇ ਮਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਕੌਣ ਸੀਗਾ ਤੁਹਾਡੇ ਜੀ ਜਿਹਨੇ ਡੈਥ?
ਮੇਰਾ ਬੇਟਾ ਹੈ ਜੀ।
ਕੀ ਨਾਂ ਸੀਗਾ ਜੀ ਇਹਦਾ?
ਸ਼ਾਈਨਪ੍ਰੀਤ। ਉਹਨਾਂ ਨੇ 5 ਦਿਨ ਪਹਿਲੇ Instagram ਤੇ ਮੇਰੇ ਸਾਹਮਣੇ ਧਮਕੀ ਦਿੱਤੀ ਕਿ ਤੂੰ ਪੁੱਜ ਕੇ ਆਈ ਤਰੀਕ ਤੇ, ਤੈਨੂੰ ਮਾਰਨਾ ਹੀ ਹੈ। ਅਸੀਂ ਐਸਐਸਪੀ ਦੇ ਵੀ ਐਪਲੀਕੇਸ਼ਨ ਲਾਈ, ਚੰਡੀਗੜ੍ਹ ਵੀ ਲਾਈ ਕਿ ਤਰੀਕ ਤੇ ਸਾਡੇ ਬੱਚੇ ਨੂੰ ਖਤਰਾ ਹੈ। ਅੱਗੇ ਇਹਨਾਂ ਦੇ ਪਾਪਾ ਆਉਂਦੇ ਨਾਲ, ਅੱਜ ਇਹ ਠੀਕ ਨਹੀਂ ਸੀਗੇ।
ਤਰੀਕ ਕਿਸ ਚੀਜ਼ ਦੀ ਸੀਗੀ?
ਕ੍ਰੋਸ ਕੇਸ ਸੀਗਾ ਇਹਨਾਂ ਦਾ।
ਉਹੀਓ ਧਿਰ ਸੀਗੀ ਜਿਹੜੀ ਦੂਸਰੀ?
ਹਾਂਜੀ, ਉਹਨਾਂ ਨੇ ਮਾਰਿਆ ਮੇਰਾ ਪੁੱਤਰ।
ਪਹਿਲਾਂ ਕਿਸ ਚੀਜ਼ ਦਾ ਝਗੜਾ ਸੀਗਾ?
ਪਤਾ ਨਹੀਂ, ਆਪਸ ਵਿੱਚ ਹੀ ਲੜੇ ਲੁੜੇ ਸੀਗੇ। ਹਾਏ।
ਕੌਣ ਬੰਦੇ ਸੀਗੇ ਜਿਨ੍ਹਾਂ ਨੇ ਮਾਰਿਆ ਜੀ?
ਹਾਏ, ਅਨਰੀ ਵਾਲੇ ਦੇ ਪ੍ਰੀਤਾ, ਪਾਲੂ, ਗੋਲਡੀ, ਚੱਕਰ ਵਾਲੇ ਚੁੱਗੇ ਦੇ ਸਨੀ ਮਹਿਰਾ, ਬੱਬੂ ਸੋਈ। ਹਾਏ, ਗੋਲੀ ਲੱਗੀ ਹੈ, ਮੇਰਾ ਪੁੱਤਰ ਮਾਰ ਦੋ।
ਗੋਲੀ ਲੱਗੀ?
ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕੀ ਹਾਲਾਤ ਫਾਜ਼ਿਲਕਾ ਦੇ ਵਿੱਚ ਬਣੇ ਹੋਏ ਨੇ, ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਤਸਵੀਰਾਂ ਦੀ ਜ਼ੁਬਾਨੀ।
ਇਹ ਦੋ ਪਾਰਟੀਆਂ ਦਾ ਇਹਨਾਂ ਦਾ ਪਹਿਲਾਂ ਵੀ ਟਕਰਾਓ ਚੱਲਦਾ ਵਾ, ਇਹਨਾਂ ਦੇ ਮੁਕੱਦਮੇ ਦਰਜ ਆ। ਅੱਜ ਜਿਹੜੀ ਇੱਕ ਤਰੀਕ ਸੀ, ਤਰੀਕ ਪੇਸ਼ੀ ਸੀ ਕੋਰਟ 'ਚ, ਉਹ ਤਰੀਕ ਤੋਂ ਬਾਅਦ ਆਏ ਆ ਤੇ ਇਹਨਾਂ ਦਾ ਆਪਸ ਵਿੱਚ ਪਹਿਲਾਂ ਇਹਨਾਂ ਗੱਡੀਆਂ ਟਕਰਾਈਆਂ ਇੱਕ ਦੂਜੇ ਦੇ, ਫਿਰ ਇਹਨਾਂ ਇੱਕ ਪਾਰਟੀ ਨੇ ਇਹਨਾਂ ਤੇ ਫਾਇਰ ਕੀਤੇ, ਇੱਕ ਦੂਜੇ ਦੇ ਫਾਇਰ ਹੋਏ ਆ, ਜਿਹਦੀ ਇੱਕ ਬੰਦੇ ਦੀ ਜਿਹੜੀ ਮੌਤ ਹੋ ਗਈ ਆ। ਕੋਈ ਅਸੀਂ ਚਾਰ ਪੰਜ ਸ਼ੱਕੀ ਫੜ ਕੇ ਲੈ ਕੇ ਗਏ ਨੇ ਇਹਨਾਂ ਤੋਂ, ਜਿਹੜੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦਾ ਵੈਰੀਫਾਈ ਕਰਕੇ ਇਹਨਾਂ ਦਾ ਤਸਦੀਕ ਹੋ ਜਾਏਗਾ ਜੀ।
ਹਥਿਆਰ ਵੀ ਮਿਲੇ ਨੇ ਜੀ?
ਹਥਿਆਰ ਤੇ ਸਾਰਾ ਕਿਰਪਾਨਾਂ, ਬੇਸਬਾਲ ਆ ਇਹਨਾਂ ਦੇ ਕੋਲ ਇੱਕ ਗੱਡੀ ਦੇ ਵਿੱਚ।
ਕੋਈ ਫਾਇਰ ਹੋਏ ਨੇ? ਕਿੰਨੇ ਕੁ ਰਾਉਂਡ ਫਾਇਰ ਹੋਏ ਨੇ?
ਫਾਇਰ ਕਰੀਬ ਕੋਈ ਤਿੰਨ ਕਿ ਚਾਰ ਰਾਉਂਡ ਫਾਇਰ ਹੋਏ ਨੇ।
ਕਹਿ ਸਕਦੇ ਹਾਂ ਕਿ ਗੈਂਗਵਾਰ ਸੀ ਕਿ ਦੋਨਾਂ ਦੀ ਆਪਸੀ ਜੀ?
ਜਦੋਂ ਪਹਿਲਾਂ ਪਤਾ ਹੀ ਹੈ ਤੁਹਾਨੂੰ, ਪਹਿਲਾਂ ਮੈਂ ਕਹਿ ਚੁੱਕਾ ਵੀ ਇਹਨਾਂ ਦਾ ਟਕਰਾਓ ਪਹਿਲਾਂ ਚੱਲਦਾ ਸੀ, ਇਹਨਾਂ ਦਾ ਆਪਸ ਵਿੱਚ ਕੋਈ ਟਕਰਾਓ ਚੱਲਦਾ, ਉਹਨਾਂ ਦੇ ਕਰਕੇ ਇਹਨਾਂ ਫਾਇਰ ਕੀਤੇ ਨੇ।
ਕੋਈ ਪਤਾ ਲੱਗਿਆ ਕਿਹੜੇ ਗੈਂਗ ਜਾਂ ਕਿਹੜੇ ਗਰੋਹ ਦੇ ਨਾਲ ਸੰਬੰਧਿਤ ਸੀ?
ਨਹੀਂ, ਇਹ ਅਜੇ ਕਰਕੇ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਦੱਸਾਂਗੇ ਜੀ ਕਿਹੜੇ ਨਾਲ ਸੰਬੰਧ ਰੱਖਦੇ ਨੇ।
ਇੱਕ ਜਣੇ ਦੀ ਮੌਤ ਤੇ ਹੋਰ ਕੋਈ ਫੱਟੜ ਹੈਗਾ ਜੀ?
ਫੱਟੜ ਬਾਰੇ ਨਹੀਂ ਅਜੇ ਕੋਈ ਪਤਾ, ਜਿਹਦੀ ਮੌਤ ਹੋਈ ਉਹ ਇੱਥੇ ਹਸਪਤਾਲ ਆ, ਉਹਦੇ ਬਾਰੇ ਕਰਦੇ ਤਸਦੀਕ ਜੀ।
ਕਿੱਥੋਂ ਦਾ ਰਹਿਣ ਵਾਲਾ ਸੀਗਾ ਜੀ ਉਹ?
Punjab ਭਰ ਦੇ ਵਿੱਚ ਗੋਲੀ ਚੱਲਣ ਦੀਆਂ ਖਬਰਾਂ ਹਰ ਰੋਜ਼ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜ਼ਿਲ੍ਹਾ ਅਦਾਲਤ ਦੇ ਬਾਹਰ ਗੋਲੀਆਂ ਚੱਲੀਆਂ ਨੇ। ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੋ ਧਿਰਾਂ ਪੇਸ਼ੀ ਭੁਗਤ ਕੇ ਜਾ ਰਹੀਆਂ ਸਨ, ਜਿਸ ਦੌਰਾਨ ਇਹ ਗੋਲੀਆਂ ਚੱਲੀਆਂ ਨੇ ਤੇ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ। ਉੱਥੇ ਹੀ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਜਾਂਚ ਦੇ ਵਿੱਚ ਜੁਟ ਗਏ ਨੇ। ਉੱਥੇ ਹੀ ਮ੍ਰਿਤਕ ਨੌਜਵਾਨ ਦੀ ਮਾਂ ਦਾ ਕਹਿਣਾ ਹੈ ਕਿ ਉਸ ਦੇ ਸਾਹਮਣੇ ਉਸ ਨੂੰ ਧਮਕੀਆਂ ਮਿਲੀਆਂ ਸਨ ਮਾਰਨ ਦੀਆਂ। ਉਹਨਾਂ ਨੇ ਐਸਐਸਪੀ ਨੂੰ ਇਸ ਬਾਬਤ ਦਰਖਾਸਤ ਵੀ ਦਿੱਤੀ ਸੀ, ਪਰ ਅੱਜ ਸ਼ਰੇਆਮ ਉਹਨਾਂ ਦੇ ਪੁੱਤ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਇਸ ਦਾ ਜ਼ਿੰਮੇਦਾਰ ਕੌਣ ਹੈ? ਰੋ ਰੋ ਕੇ ਮਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਕੌਣ ਸੀਗਾ ਤੁਹਾਡੇ ਜੀ ਜਿਹਨੇ ਡੈਥ?
ਮੇਰਾ ਬੇਟਾ ਹੈ ਜੀ।
ਕੀ ਨਾਂ ਸੀਗਾ ਜੀ ਇਹਦਾ?
ਸ਼ਾਈਨਪ੍ਰੀਤ। ਉਹਨਾਂ ਨੇ 5 ਦਿਨ ਪਹਿਲੇ Instagram ਤੇ ਮੇਰੇ ਸਾਹਮਣੇ ਧਮਕੀ ਦਿੱਤੀ ਕਿ ਤੂੰ ਪੁੱਜ ਕੇ ਆਈ ਤਰੀਕ ਤੇ, ਤੈਨੂੰ ਮਾਰਨਾ ਹੀ ਹੈ। ਅਸੀਂ ਐਸਐਸਪੀ ਦੇ ਵੀ ਐਪਲੀਕੇਸ਼ਨ ਲਾਈ, ਚੰਡੀਗੜ੍ਹ ਵੀ ਲਾਈ ਕਿ ਤਰੀਕ ਤੇ ਸਾਡੇ ਬੱਚੇ ਨੂੰ ਖਤਰਾ ਹੈ। ਅੱਗੇ ਇਹਨਾਂ ਦੇ ਪਾਪਾ ਆਉਂਦੇ ਨਾਲ, ਅੱਜ ਇਹ ਠੀਕ ਨਹੀਂ ਸੀਗੇ।
ਤਰੀਕ ਕਿਸ ਚੀਜ਼ ਦੀ ਸੀਗੀ?
ਕ੍ਰੋਸ ਕੇਸ ਸੀਗਾ ਇਹਨਾਂ ਦਾ।
ਉਹੀਓ ਧਿਰ ਸੀਗੀ ਜਿਹੜੀ ਦੂਸਰੀ?
ਹਾਂਜੀ, ਉਹਨਾਂ ਨੇ ਮਾਰਿਆ ਮੇਰਾ ਪੁੱਤਰ।
ਪਹਿਲਾਂ ਕਿਸ ਚੀਜ਼ ਦਾ ਝਗੜਾ ਸੀਗਾ?
ਪਤਾ ਨਹੀਂ, ਆਪਸ ਵਿੱਚ ਹੀ ਲੜੇ ਲੁੜੇ ਸੀਗੇ। ਹਾਏ।
ਕੌਣ ਬੰਦੇ ਸੀਗੇ ਜਿਨ੍ਹਾਂ ਨੇ ਮਾਰਿਆ ਜੀ?
ਅਨਰੀ ਵਾਲੇ ਦੇ ਪ੍ਰੀਤਾ, ਪਾਲੂ, ਗੋਲਡੀ, ਚੱਕਰ ਵਾਲੇ ਚੁੱਗੇ ਦੇ ਸਨੀ ਮਹਿਰਾ, ਬੱਬੂ ਸੋਈ। ਹਾਏ, ਗੋਲੀ ਲੱਗੀ ਹੈ, ਮੇਰਾ ਪੁੱਤਰ ਮਾਰ ਦੋ।
ਗੋਲੀ ਲੱਗੀ?
ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕੀ ਹਾਲਾਤ ਫਾਜ਼ਿਲਕਾ ਦੇ ਵਿੱਚ ਬਣੇ ਹੋਏ ਨੇ, ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਤਸਵੀਰਾਂ ਦੀ ਜ਼ੁਬਾਨੀ।
ਇਹ ਦੋ ਪਾਰਟੀਆਂ ਦਾ ਇਹਨਾਂ ਦਾ ਪਹਿਲਾਂ ਵੀ ਟਕਰਾਓ ਚੱਲਦਾ ਵਾ, ਇਹਨਾਂ ਦੇ ਮੁਕੱਦਮੇ ਦਰਜ ਆ। ਅੱਜ ਦੀ ਇੱਕ ਤਰੀਕ ਹੀ ਤਰੀਕ ਪੇਸ਼ੀ ਸੀ ਕੋਰਟ 'ਚ, ਉਹ ਤਰੀਕ ਤੋਂ ਬਾਅਦ ਆਏ ਆ ਤੇ ਇਹਨਾਂ ਦਾ ਆਪਸ ਵਿੱਚ ਪਹਿਲਾਂ ਇਹਨਾਂ ਗੱਡੀਆਂ ਟਕਰਾਈਆਂ ਇੱਕ ਦੂਜੇ ਦੇ, ਫਿਰ ਇਹਨਾਂ ਇੱਕ ਪਾਰਟੀ ਨੇ ਇਹਨਾਂ ਤੇ ਫਾਇਰ ਕੀਤੇ, ਇੱਕ ਦੂਜੇ ਦੇ ਫਾਇਰ ਹੋਏ ਆ, ਜਿਹਦੀ ਇੱਕ ਬੰਦੇ ਦੀ ਜਿਹੜੀ ਮੌਤ ਹੋ ਗਈ ਆ। ਕੋਈ ਅਸੀਂ ਚਾਰ ਪੰਜ ਸ਼ੱਕੀ ਫੜ ਕੇ ਲੈ ਕੇ ਗਏ ਨੇ ਇਹਨਾਂ ਤੋਂ, ਜਿਹੜੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦਾ ਵੈਰੀਫਾਈ ਕਰਕੇ ਇਹਨਾਂ ਦਾ ਤਸਦੀਕ ਹੋ ਜਾਏਗਾ ਜੀ।
ਹਥਿਆਰ ਵੀ ਮਿਲੇ ਨੇ ਜੀ?
ਹਥਿਆਰ ਤੇ ਸਾਰਾ ਕਿਰਪਾਨਾਂ, ਬੇਸਬਾਲ ਆ ਇਹਨਾਂ ਦੇ ਕੋਲ ਇੱਕ ਗੱਡੀ ਦੇ ਵਿੱਚ।
ਕੋਈ ਫਾਇਰ ਹੋਏ ਨੇ? ਕਿੰਨੇ ਕੁ ਰਾਉਂਡ ਫਾਇਰ ਹੋਏ ਨੇ?
ਫਾਇਰ ਕਰੀਬ ਕੋਈ ਤਿੰਨ ਕਿ ਚਾਰ ਰਾਉਂਡ ਫਾਇਰ ਹੋਏ ਨੇ।
ਕਹਿ ਸਕਦੇ ਹਾਂ ਕਿ ਗੈਂਗਵਾਰ ਸੀ ਕਿ ਦੋਨਾਂ ਦੀ ਆਪਸੀ ਜੀ?
ਜਦੋਂ ਪਹਿਲਾਂ ਪਤਾ ਹੀ ਹੈ ਤੁਹਾਨੂੰ, ਪਹਿਲਾਂ ਮੈਂ ਕਹਿ ਚੁੱਕਾ ਵੀ ਇਹਨਾਂ ਦਾ ਟਕਰਾਓ ਪਹਿਲਾਂ ਚੱਲਦਾ ਸੀ, ਇਹਨਾਂ ਦਾ ਆਪਸ ਵਿੱਚ ਕੋਈ ਟਕਰਾਓ ਚੱਲਦਾ ਸੀ, ਉਹਨਾਂ ਦੇ ਕਰਕੇ ਇਹਨਾਂ ਫਾਇਰ ਕੀਤੇ ਨੇ।
ਕੋਈ ਪਤਾ ਲੱਗਿਆ ਕਿਹੜੇ ਗੈਂਗ ਜਾਂ ਕਿਹੜੇ ਗਰੋਹ ਦੇ ਨਾਲ ਸੰਬੰਧਿਤ ਸੀ?
ਨਹੀਂ, ਇਹ ਅਜੇ ਕਰਕੇ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਦੱਸਾਂਗੇ ਜੀ ਕਿਹਦੇ ਨਾਲ ਸੰਬੰਧ ਰੱਖਦੇ ਨੇ।
ਇੱਕ ਜਣੇ ਦੀ ਮੌਤ ਤੇ ਹੋਰ ਕੋਈ ਫੱਟੜ ਹੈਗਾ ਜੀ?
ਫੱਟੜ ਬਾਰੇ ਨਹੀਂ ਅਜੇ ਕੋਈ ਪਤਾ, ਜਿਹਦੀ ਮੌਤ ਹੋਈ ਉਹ ਇੱਥੇ ਹਸਪਤਾਲ ਆ, ਉਹਦੇ ਬਾਰੇ ਕਰਦੇ ਤਸਦੀਕ ਜੀ।
ਕਿੱਥੋਂ ਦਾ ਰਹਿਣ ਵਾਲਾ ਸੀਗਾ ਜੀ?
Punjab ਭਰ ਦੇ ਵਿੱਚ ਗੋਲੀ ਚੱਲਣ ਦੀਆਂ ਖਬਰਾਂ ਹਰ ਰੋਜ਼ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜ਼ਿਲ੍ਹਾ ਅਦਾਲਤ ਦੇ ਬਾਹਰ ਗੋਲੀਆਂ ਚੱਲੀਆਂ ਨੇ। ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੋ ਧਿਰਾਂ ਪੇਸ਼ੀ ਭੁਗਤ ਕੇ ਜਾ ਰਹੀਆਂ ਸਨ, ਜਿਸ ਦੌਰਾਨ ਇਹ ਗੋਲੀਆਂ ਚੱਲੀਆਂ ਨੇ ਤੇ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ। ਉੱਥੇ ਹੀ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਜਾਂਚ ਦੇ ਵਿੱਚ ਜੁਟ ਗਏ ਨੇ। ਉੱਥੇ ਹੀ ਮ੍ਰਿਤਕ ਨੌਜਵਾਨ ਦੀ ਮਾਂ ਦਾ ਕਹਿਣਾ ਹੈ ਕਿ ਉਸ ਦੇ ਸਾਹਮਣੇ ਉਸ ਨੂੰ ਧਮਕੀਆਂ ਮਿਲੀਆਂ ਸਨ ਮਾਰਨ ਦੀਆਂ। ਉਹਨਾਂ ਨੇ ਐਸਐਸਪੀ ਨੂੰ ਇਸ ਬਾਬਤ ਦਰਖਾਸਤ ਵੀ ਦਿੱਤੀ ਸੀ, ਪਰ ਅੱਜ ਸ਼ਰੇਆਮ ਉਹਨਾਂ ਦੇ ਪੁੱਤ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਇਸ ਦਾ ਜ਼ਿੰਮੇਦਾਰ ਕੌਣ ਹੈ? ਰੋ ਰੋ ਕੇ ਮਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਕੌਣ ਸੀਗਾ ਤੁਹਾਡੇ ਜੀ ਜਿਹਨੇ ਡੈਥ?
ਮੇਰਾ ਬੇਟਾ ਹੈ ਜੀ।
ਕੀ ਨਾਂ ਸੀਗਾ ਜੀ ਇਹਦਾ?
ਸ਼ਾਈਨਪ੍ਰੀਤ। ਉਹਨਾਂ ਨੇ 5 ਦਿਨ ਪਹਿਲੇ Instagram ਤੇ ਮੇਰੇ ਸਾਹਮਣੇ ਧਮਕੀ ਦਿੱਤੀ ਕਿ ਤੂੰ ਪੁੱਜ ਕੇ ਆਈ ਤਰੀਕ ਤੇ, ਤੈਨੂੰ ਮਾਰਨਾ ਹੀ ਹੈ। ਅਸੀਂ ਐਸਐਸਪੀ ਦੇ ਵੀ ਐਪਲੀਕੇਸ਼ਨ ਲਾਈ, ਚੰਡੀਗੜ੍ਹ ਵੀ ਲਾਈ ਕਿ ਤਰੀਕ ਤੇ ਸਾਡੇ ਬੱਚੇ ਨੂੰ ਖਤਰਾ ਹੈ। ਅੱਗੇ ਇਹਨਾਂ ਦੇ ਪਾਪਾ ਆਉਂਦੇ ਨਾਲ, ਅੱਜ ਇਹ ਠੀਕ ਨਹੀਂ ਸੀਗੇ।
ਤਰੀਕ ਕਿਸ ਚੀਜ਼ ਦੀ ਸੀਗੀ?
ਕ੍ਰੋਸ ਕੇਸ ਸੀਗਾ ਇਹਨਾਂ ਦਾ।
ਉਹੀਓ ਧਿਰ ਸੀਗੀ ਜਿਹੜੀ ਦੂਸਰੀ?
ਹਾਂਜੀ, ਉਹਨਾਂ ਨੇ ਮਾਰਿਆ ਮੇਰਾ ਪੁੱਤਰ।
ਪਹਿਲਾਂ ਕਿਸ ਚੀਜ਼ ਦਾ ਝਗੜਾ ਸੀਗਾ?
ਪਤਾ ਨਹੀਂ, ਆਪਸ ਵਿੱਚ ਹੀ ਲੜੇ ਲੁੜੇ ਸੀਗੇ। ਹਾਏ ਹਾਏ, ਅਨਰੀ ਵਾਲੇ ਦੇ ਪ੍ਰੀਤਾ, ਪਾਲੂ, ਗੋਲਡੀ, ਚੱਕਰ ਵਾਲੇ ਚੁੱਗੇ ਦੇ ਸਨੀ ਮਹਿਰਾ, ਬੱਬੂ ਸੋਈ।
ਕੌਣ ਬੰਦੇ ਸੀਗੇ ਜਿਨ੍ਹਾਂ ਨੇ ਮਾਰਿਆ ਜੀ?
ਹਾਏ, ਗੋਲੀ ਲੱਗੀ ਹੈ, ਮੇਰਾ ਪੁੱਤਰ ਮਾਰ ਦੋ।
ਗੋਲੀ ਲੱਗੀ?
ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕੀ ਹਾਲਾਤ ਫਾਜ਼ਿਲਕਾ ਦੇ ਵਿੱਚ ਬਣੇ ਹੋਏ ਨੇ, ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਤਸਵੀਰਾਂ ਦੀ ਜ਼ੁਬਾਨੀ।
ਇਹ ਦੋ ਪਾਰਟੀਆਂ ਦਾ ਇਹਨਾਂ ਦਾ ਪਹਿਲਾਂ ਵੀ ਟਕਰਾਓ ਚੱਲਦਾ ਵਾ, ਇਹਨਾਂ ਦੇ ਮੁਕੱਦਮੇ ਦਰਜ ਆ। ਅੱਜ ਦੀ ਇੱਕ ਤਰੀਕ ਹੀ ਤਰੀਕ ਪੇਸ਼ੀ ਸੀ ਕੋਰਟ 'ਚ, ਉਹ ਤਰੀਕ ਤੋਂ ਬਾਅਦ ਆਏ ਆ ਤੇ ਇਹਨਾਂ ਦਾ ਆਪਸ ਵਿੱਚ ਪਹਿਲਾਂ ਇਹਨਾਂ ਗੱਡੀਆਂ ਟਕਰਾਈਆਂ ਇੱਕ ਦੂਜੇ ਦੇ, ਫਿਰ ਇਹਨਾਂ ਇੱਕ ਪਾਰਟੀ ਨੇ ਇਹਨਾਂ ਤੇ ਫਾਇਰ ਕੀਤੇ, ਇੱਕ ਦੂਜੇ ਦੇ ਫਾਇਰ ਹੋਏ ਆ, ਜਿਹਦੀ ਇੱਕ ਬੰਦੇ ਦੀ ਜਿਹੜੀ ਮੌਤ ਹੋ ਗਈ ਆ। ਕੋਈ ਅਸੀਂ ਚਾਰ ਪੰਜ ਸ਼ੱਕੀ ਫੜ ਕੇ ਲੈ ਕੇ ਗਏ ਨੇ ਇਹਨਾਂ ਤੋਂ, ਜਿਹੜੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦਾ ਵੈਰੀਫਾਈ ਕਰਕੇ ਇਹਨਾਂ ਦਾ ਤਸਦੀਕ ਹੋ ਜਾਏਗਾ ਜੀ।
ਹਥਿਆਰ ਵੀ ਮਿਲੇ ਨੇ ਜੀ?
ਹਥਿਆਰ ਤੇ ਸਾਰਾ ਕਿਰਪਾਨਾਂ, ਬੇਸਬਾਲ ਆ ਇਹਨਾਂ ਦੇ ਕੋਲ ਇੱਕ ਗੱਡੀ ਦੇ ਵਿੱਚ।
ਕੋਈ ਫਾਇਰ ਹੋਏ ਨੇ? ਕਿੰਨੇ ਕੁ ਰਾਉਂਡ ਫਾਇਰ ਹੋਏ ਨੇ?
ਫਾਇਰ ਕਰੀਬ ਕੋਈ ਤਿੰਨ ਕਿ ਚਾਰ ਰਾਉਂਡ ਫਾਇਰ ਹੋਏ ਨੇ।
ਕਹਿ ਸਕਦੇ ਹਾਂ ਕਿ ਗੈਂਗਵਾਰ ਸੀ ਕਿ ਦੋਨਾਂ ਦੀ ਆਪਸੀ ਜੀ?
ਜਦੋਂ ਪਹਿਲਾਂ ਪਤਾ ਹੀ ਹੈ ਤੁਹਾਨੂੰ ਪਹਿਲਾਂ ਮੈਂ ਕਹਿ ਚੁੱਕਾ ਵੀ ਇਹਨਾਂ ਦਾ ਟਕਰਾਓ ਪਹਿਲਾਂ ਚੱਲਦਾ ਸੀ, ਇਹਨਾਂ ਦਾ ਆਪਸ ਵਿੱਚ ਕੋਈ ਟਕਰਾਓ ਚੱਲਦਾ ਸੀ, ਉਹਨਾਂ ਦੇ ਕਰਕੇ ਇਹਨਾਂ ਫਾਇਰ ਕੀਤੇ ਨੇ।
ਕੋਈ ਪਤਾ ਲੱਗਿਆ ਕਿਹੜੇ ਗੈਂਗ ਜਾਂ ਕਿਹੜੇ ਗਰੋਹ ਦੇ ਨਾਲ ਸੰਬੰਧਿਤ ਸੀ?
ਨਹੀਂ, ਇਹ ਅਜੇ ਕਰਕੇ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਦੱਸਾਂਗੇ ਜੀ ਕਿਹੜਾ ਨਾਲ ਸੰਬੰਧ ਰੱਖਦੇ ਨੇ।
ਇੱਕ ਜਣੇ ਦੀ ਮੌਤ ਤੇ ਹੋਰ ਕੋਈ ਫੱਟੜ ਹੈਗਾ ਜੀ?
ਫੱਟੜ ਬਾਰੇ ਨਹੀਂ ਅਜੇ ਕੋਈ ਪਤਾ, ਜਿਹਦੀ ਮੌਤ ਹੋਈ ਉਹ ਇੱਥੇ ਹਸਪਤਾਲ ਆ, ਉਹਦੇ ਬਾਰੇ ਕਰਦੇ ਤਸਦੀਕ ਜੀ।
ਕਿੱਥੋਂ ਦਾ ਰਹਿਣ ਵਾਲਾ ਸੀਗਾ ਜੀ?
Punjab ਭਰ ਦੇ ਵਿੱਚ ਗੋਲੀ ਚੱਲਣ ਦੀਆਂ ਖਬਰਾਂ ਹਰ ਰੋਜ਼ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜ਼ਿਲ੍ਹਾ ਅਦਾਲਤ ਦੇ ਬਾਹਰ ਗੋਲੀਆਂ ਚੱਲੀਆਂ ਨੇ। ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੋ ਧਿਰਾਂ ਪੇਸ਼ੀ ਭੁਗਤ ਕੇ ਜਾ ਰਹੀਆਂ ਸਨ, ਜਿਸ ਦੌਰਾਨ ਇਹ ਗੋਲੀਆਂ ਚੱਲੀਆਂ ਨੇ ਤੇ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ। ਉੱਥੇ ਹੀ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਜਾਂਚ ਦੇ ਵਿੱਚ ਜੁਟ ਗਏ ਨੇ। ਉੱਥੇ ਹੀ ਮ੍ਰਿਤਕ ਨੌਜਵਾਨ ਦੀ ਮਾਂ ਦਾ ਕਹਿਣਾ ਹੈ ਕਿ ਉਸ ਦੇ ਸਾਹਮਣੇ ਉਸ ਨੂੰ ਧਮਕੀਆਂ ਮਿਲੀਆਂ ਸਨ ਮਾਰਨ ਦੀਆਂ। ਉਹਨਾਂ ਨੇ ਐਸਐਸਪੀ ਨੂੰ ਇਸ ਬਾਬਤ ਦਰਖਾਸਤ ਵੀ ਦਿੱਤੀ ਸੀ, ਪਰ ਅੱਜ ਸ਼ਰੇਆਮ ਉਹਨਾਂ ਦੇ ਪੁੱਤ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਇਸ ਦਾ ਜ਼ਿੰਮੇਦਾਰ ਕੌਣ ਹੈ? ਰੋ ਰੋ ਕੇ ਮਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਕੌਣ ਸੀਗਾ ਤੁਹਾਡੇ ਜੀ ਜਿਹਨੇ ਡੈਥ?
ਮੇਰਾ ਬੇਟਾ ਹੈ ਜੀ।
ਕੀ ਨਾਂ ਸੀਗਾ ਜੀ ਇਹਦਾ?
ਸ਼ਾਈਨਪ੍ਰੀਤ। ਉਹਨਾਂ ਨੇ 5 ਦਿਨ ਪਹਿਲੇ Instagram ਤੇ ਮੇਰੇ ਸਾਹਮਣੇ ਧਮਕੀ ਦਿੱਤੀ ਕਿ ਤੂੰ ਪੁੱਜ ਕੇ ਆਈ ਤਰੀਕ ਤੇ, ਤੈਨੂੰ ਮਾਰਨਾ ਹੀ ਹੈ। ਅਸੀਂ ਐਸਐਸਪੀ ਦੇ ਵੀ ਐਪਲੀਕੇਸ਼ਨ ਲਾਈ, ਚੰਡੀਗੜ੍ਹ ਵੀ ਲਾਈ ਕਿ ਤਰੀਕ ਤੇ ਸਾਡੇ ਬੱਚੇ ਨੂੰ ਖਤਰਾ ਹੈ। ਅੱਗੇ ਇਹਨਾਂ ਦੇ ਪਾਪਾ ਆਉਂਦੇ ਨਾਲ, ਅੱਜ ਇਹ ਠੀਕ ਨਹੀਂ ਸੀਗੇ।
ਤਰੀਕ ਕਿਸ ਚੀਜ਼ ਦੀ ਸੀਗੀ?
ਕ੍ਰੋਸ ਕੇਸ ਸੀਗਾ ਇਹਨਾਂ ਦਾ।
ਉਹੀਓ ਧਿਰ ਸੀਗੀ ਜਿਹੜੀ ਦੂਸਰੀ?
ਹਾਂਜੀ, ਉਹਨਾਂ ਨੇ ਮਾਰਿਆ ਮੇਰਾ ਪੁੱਤਰ।
ਪਹਿਲਾਂ ਕਿਸ ਚੀਜ਼ ਦਾ ਝਗੜਾ ਸੀਗਾ?
ਪਤਾ ਨਹੀਂ, ਆਪਸ ਵਿੱਚ ਹੀ ਲੜੇ ਲੁੜੇ ਸੀਗੇ। ਹਾਏ।
ਕੌਣ ਬੰਦੇ ਸੀਗੇ ਜਿਨ੍ਹਾਂ ਨੇ ਮਾਰਿਆ ਜੀ?
ਅਨਰੀ ਵਾਲੇ ਦੇ ਪ੍ਰੀਤਾ, ਪਾਲੂ, ਗੋਲਡੀ, ਚਾਕਰ ਵਾਲੇ ਚੁੱਗੇ ਦੇ ਸਨੀ ਮਹਿਰਾ, ਬੱਬੂ ਸੋਈ। ਹਾਏ।
ਗੋਲੀ ਲੱਗੀ?
ਗੋਲੀ ਲੱਗੀ ਹੈ, ਮੇਰਾ ਪੁੱਤਰ ਮਾਰ ਦੋ।
ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕੀ ਹਾਲਾਤ ਫਾਜ਼ਿਲਕਾ ਦੇ ਵਿੱਚ ਬਣੇ ਹੋਏ ਨੇ, ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਤਸਵੀਰਾਂ ਦੀ ਜ਼ੁਬਾਨੀ।
ਇਹ ਦੋ ਪਾਰਟੀਆਂ ਦਾ ਇਹਨਾਂ ਦਾ ਪਹਿਲਾਂ ਵੀ ਟਕਰਾਓ ਚੱਲਦਾ ਵਾ, ਇਹਨਾਂ ਦੇ ਮੁਕੱਦਮੇ ਦਰਜ ਆ। ਅੱਜ ਦੀ ਇੱਕ ਤਰੀਕ ਹੀ ਤਰੀਕ ਪੇਸ਼ੀ ਸੀ ਕੋਰਟ 'ਚ, ਉਹ ਤਰੀਕ ਤੋਂ ਬਾਅਦ ਆਏ ਆ ਤੇ ਇਹਨਾਂ ਦਾ ਆਪਸ ਵਿੱਚ ਪਹਿਲਾਂ ਇਹਨਾਂ ਗੱਡੀਆਂ ਟਕਰਾਈਆਂ ਇੱਕ ਦੂਜੇ ਦੇ, ਫਿਰ ਇਹਨਾਂ ਇੱਕ ਪਾਰਟੀ ਨੇ ਇਹਨਾਂ ਤੇ ਫਾਇਰ ਕੀਤੇ, ਇੱਕ ਦੂਜੇ ਦੇ ਫਾਇਰ ਹੋਏ ਆ, ਜਿਹਦੀ ਇੱਕ ਬੰਦੇ ਦੀ ਜਿਹੜੀ ਮੌਤ ਹੋ ਗਈ ਆ। ਕੋਈ ਅਸੀਂ ਚਾਰ ਪੰਜ ਸ਼ੱਕੀ ਫੜ ਕੇ ਲੈ ਕੇ ਗਏ ਨੇ ਇਹਨਾਂ ਤੋਂ, ਜਿਹੜੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦਾ ਵੈਰੀਫਾਈ ਕਰਕੇ ਇਹਨਾਂ ਦਾ ਤਸਦੀਕ ਹੋ ਜਾਏਗਾ।
ਹਥਿਆਰ ਵੀ ਮਿਲੇ ਨੇ ਜੀ?
ਹਥਿਆਰ ਤੇ ਸਾਰਾ ਕਿਰਪਾਨਾਂ, ਬੇਸਬਾਲ ਆ ਇਹਨਾਂ ਦੇ ਕੋਲ ਇੱਕ ਗੱਡੀ ਦੇ ਵਿੱਚ।
ਕੋਈ ਫਾਇਰ ਹੋਏ ਨੇ? ਕਿੰਨੇ ਕੁ ਰਾਉਂਡ ਫਾਇਰ ਹੋਏ ਨੇ?
ਫਾਇਰ ਕਰੀਬ ਕੋਈ ਤਿੰਨ ਕਿ ਚਾਰ ਰਾਉਂਡ ਫਾਇਰ ਹੋਏ ਨੇ।
ਕਹਿ ਸਕਦੇ ਆ ਕਿ ਗੈਂਗਵਾਰ ਸੀ ਕਿ ਦੋਨਾਂ ਦੀ ਆਪਸੀ ਜੀ?
ਜਦੋਂ ਪਹਿਲਾਂ ਪਤਾ ਹੀ ਹੈ ਤੁਹਾਨੂੰ ਪਹਿਲਾਂ ਮੈਂ ਕਹਿ ਚੁੱਕਾ ਵੀ ਇਹਨਾਂ ਦਾ ਟਕਰਾਓ ਪਹਿਲਾਂ ਚੱਲਦਾ ਸੀ, ਇਹਨਾਂ ਦਾ ਆਪਸ ਵਿੱਚ ਕੋਈ।
Punjab ਭਰ ਦੇ ਵਿੱਚ ਗੋਲੀ ਚੱਲਣ ਦੀਆਂ ਖਬਰਾਂ ਹਰ ਰੋਜ਼ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜ਼ਿਲ੍ਹਾ ਅਦਾਲਤ ਦੇ ਬਾਹਰ ਗੋਲੀਆਂ ਚੱਲੀਆਂ ਨੇ। ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੋ ਧਿਰਾਂ ਪੇਸ਼ੀ ਭੁਗਤ ਕੇ ਜਾ ਰਹੀਆਂ ਸਨ, ਜਿਸ ਦੌਰਾਨ ਇਹ ਗੋਲੀਆਂ ਚੱਲੀਆਂ ਨੇ ਤੇ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ। ਉੱਥੇ ਹੀ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਜਾਂਚ ਦੇ ਵਿੱਚ ਜੁਟ ਗਏ ਨੇ। ਉੱਥੇ ਹੀ ਮ੍ਰਿਤਕ ਨੌਜਵਾਨ ਦੀ ਮਾਂ ਦਾ ਕਹਿਣਾ ਹੈ ਕਿ ਉਸ ਦੇ ਸਾਹਮਣੇ ਉਸ ਨੂੰ ਧਮਕੀਆਂ ਮਿਲੀਆਂ ਸਨ ਮਾਰਨ ਦੀਆਂ। ਉਹਨਾਂ ਨੇ ਐਸਐਸਪੀ ਨੂੰ ਇਸ ਬਾਬਤ ਦਰਖਾਸਤ ਵੀ ਦਿੱਤੀ ਸੀ, ਪਰ ਅੱਜ ਸ਼ਰੇਆਮ ਉਹਨਾਂ ਦੇ ਪੁੱਤ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਇਸ ਦਾ ਜ਼ਿੰਮੇਦਾਰ ਕੌਣ ਹੈ? ਰੋ ਰੋ ਕੇ ਮਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਕੌਣ ਸੀਗਾ ਤੁਹਾਡੇ ਜੀ ਜਿਹਨੇ ਡੈਥ?
ਮੇਰਾ ਬੇਟਾ ਹੈ ਜੀ।
ਕੀ ਨਾਂ ਸੀਗਾ ਜੀ ਇਹਦਾ?
ਸ਼ਾਈਨਪ੍ਰੀਤ। ਉਹਨਾਂ ਨੇ 5 ਦਿਨ ਪਹਿਲੇ Instagram ਤੇ ਮੇਰੇ ਸਾਹਮਣੇ ਧਮਕੀ ਦਿੱਤੀ ਕਿ ਤੂੰ ਪੁੱਜ ਕੇ ਆਈ ਤਰੀਕ ਤੇ, ਤੈਨੂੰ ਮਾਰਨਾ ਹੀ ਹੈ। ਅਸੀਂ ਐਸਐਸਪੀ ਦੇ ਵੀ ਐਪਲੀਕੇਸ਼ਨ ਲਾਈ, ਚੰਡੀਗੜ੍ਹ ਵੀ ਲਾਈ ਕਿ ਤਰੀਕ ਤੇ ਸਾਡੇ ਬੱਚੇ ਨੂੰ ਖਤਰਾ ਹੈ। ਅੱਗੇ ਇਹਨਾਂ ਦੇ ਪਾਪਾ ਆਉਂਦੇ ਨਾਲ, ਅੱਜ ਇਹ ਠੀਕ ਨਹੀਂ ਸੀਗੇ।
ਤਰੀਕ ਕਿਸ ਚੀਜ਼ ਦੀ ਸੀ?
ਕ੍ਰੋਸ ਕੇਸ ਸੀਗਾ ਇਹਨਾਂ ਦਾ।
ਉਹੀਓ ਧਿਰ ਸੀਗੀ ਜਿਹੜੀ ਦੂਸਰੀ?
ਹਾਂਜੀ, ਉਹਨਾਂ ਨੇ ਮਾਰਿਆ ਮੇਰਾ ਪੁੱਤਰ।
ਪਹਿਲਾਂ ਕਿਸ ਚੀਜ਼ ਦਾ ਝਗੜਾ ਸੀਗਾ?
ਪਤਾ ਨਹੀਂ, ਆਪਸ ਵਿੱਚ ਹੀ ਲੜੇ ਲੁੜੇ ਸੀਗੇ। ਹਾਏ।
ਕੌਣ ਬੰਦੇ ਸੀਗੇ ਜਿਨ੍ਹਾਂ ਨੇ ਮਾਰਿਆ ਜੀ?
ਅਨਰੀ ਵਾਲੇ ਦੇ ਪ੍ਰੀਤਾ, ਪਾਲੂ, ਗੋਲਡੀ, ਚਾਕਰ ਵਾਲੇ ਚੁੱਗੇ ਦੇ ਸਨੀ ਮਹਿਰਾ, ਬੱਬੂ ਸੋਈ। ਹਾਏ।
ਗੋਲੀ ਲੱਗੀ?
ਗੋਲੀ ਲੱਗੀ ਹੈ, ਮੇਰਾ ਪੁੱਤਰ ਮਾਰ ਦੋ।
ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕੀ ਹਾਲਾਤ ਫਾਜ਼ਿਲਕਾ ਦੇ ਵਿੱਚ ਬਣੇ ਹੋਏ ਨੇ, ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਤਸਵੀਰਾਂ ਦੀ ਜ਼ੁਬਾਨੀ।
ਇਹ ਦੋ ਪਾਰਟੀਆਂ ਦਾ ਇਹਨਾਂ ਦਾ ਪਹਿਲਾਂ ਵੀ ਟਕਰਾਓ ਚੱਲਦਾ ਵਾ, ਇਹਨਾਂ ਦੇ ਮੁਕੱਦਮੇ ਦਰਜ ਆ। ਅੱਜ ਦੀ ਇੱਕ ਤਰੀਕ ਹੀ ਤਰੀਕ ਪੇਸ਼ੀ ਸੀ ਕੋਰਟ 'ਚ, ਉਹ ਤਰੀਕ ਤੋਂ ਬਾਅਦ ਆਏ ਆ ਤੇ ਇਹਨਾਂ ਦਾ ਆਪਸ ਵਿੱਚ ਪਹਿਲਾਂ ਉਹਨਾਂ ਗੱਡੀਆਂ ਟਕਰਾਈਆਂ ਇੱਕ ਦੂਜੇ ਦੇ, ਫਿਰ ਇਹਨਾਂ ਇੱਕ ਪਾਰਟੀ ਨੇ ਇਹਨਾਂ ਤੇ ਫਾਇਰ ਕੀਤੇ, ਇੱਕ ਦੂਜੇ ਦੇ ਫਾਇਰ ਹੋਏ ਆ, ਜਿਹਦੀ ਇੱਕ ਬੰਦੇ ਦੀ ਜਿਹੜੀ ਮੌਤ ਹੋ ਗਈ ਆ। ਕੋਈ ਅਸੀਂ ਚਾਰ ਪੰਜ ਸ਼ੱਕੀ ਫੜ ਕੇ ਲੈ ਕੇ ਗਏ ਨੇ ਇਹਨਾਂ ਤੋਂ, ਜਿਹੜੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦਾ ਵੈਰੀਫਾਈ ਕਰਕੇ ਇਹਨਾਂ ਦਾ ਤਸਦੀਕ ਹੋ ਜਾਏਗਾ ਜੀ।
ਹਥਿਆਰ ਵੀ ਮਿਲੇ ਨੇ ਜੀ?
ਹਥਿਆਰ ਤੇ ਸਾਰਾ ਕਿਰਪਾਨਾਂ, ਬੇਸਬਾਲ ਆ ਇਹਨਾਂ ਦੇ ਕੋਲ ਇੱਕ ਗੱਡੀ ਦੇ ਵਿੱਚ।
ਕੋਈ ਫਾਇਰ ਹੋਏ ਨੇ? ਕਿੰਨੇ ਕੁ ਰਾਉਂਡ ਫਾਇਰ ਹੋਏ ਨੇ?
ਫਾਇਰ ਕਰੀਬ ਕੋਈ ਤਿੰਨ ਕਿ ਚਾਰ ਰਾਉਂਡ ਫਾਇਰ ਹੋਏ ਨੇ।
ਕਹਿ ਸਕਦੇ ਹਾਂ ਕਿ ਗੈਂਗਵਾਰ ਸੀ ਕਿ ਦੋਨਾਂ ਦੀ ਆਪਸੀ ਜੀ?
ਜਦੋਂ ਪਹਿਲਾਂ ਪਤਾ ਹੀ ਹੈ ਤੁਹਾਨੂੰ, ਪਹਿਲਾਂ ਮੈਂ ਕਹਿ ਚੁੱਕਾ ਵੀ ਇਹਨਾਂ ਦਾ ਟਕਰਾਓ ਪਹਿਲਾਂ ਚੱਲਦਾ ਸੀ, ਇਹਨਾਂ ਦਾ ਆਪਸ ਵਿੱਚ ਕੋਈ ਟਕਰਾਓ ਚੱਲਦਾ ਸੀ, ਉਹਨਾਂ ਦੇ ਕਰਕੇ ਇਹਨਾਂ ਫਾਇਰ ਕੀਤੇ ਨੇ।
ਕੋਈ ਪਤਾ ਲੱਗਿਆ ਕਿਹੜੇ ਗੈਂਗ ਜਾਂ ਕਿਹੜੇ ਗਰੋਹ ਦੇ ਨਾਲ ਸੰਬੰਧਿਤ ਸੀ?
ਨਹੀਂ, ਇਹ ਅਜੇ ਕਰਕੇ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਦੱਸਾਂਗੇ ਜੀ ਕਿਹਦੇ ਨਾਲ ਸੰਬੰਧ ਰੱਖਦੇ ਨੇ।
ਇੱਕ ਜਣੇ ਦੀ ਮੌਤ ਤੇ ਹੋਰ ਕੋਈ ਫੱਟੜ ਹੈਗਾ ਜੀ?
ਫੱਟੜ ਬਾਰੇ ਨਹੀਂ ਅਜੇ ਕੋਈ ਪਤਾ, ਜਿਹਦੀ ਮੌਤ ਹੋਈ ਉਹ ਇੱਥੇ ਹਸਪਤਾਲ ਆ, ਉਹਦੇ ਬਾਰੇ ਕਰਦੇ ਤਸਦੀਕ ਜੀ।
ਕਿੱਥੋਂ ਦਾ ਰਹਿਣ ਵਾਲਾ ਸੀਗਾ ਜੀ? ਅੰਦਰ ਇੱਕ ਵੱਡੀ ਵਾਰਦਾਤ ਹੋਈ ਹੈ, ਜਿੱਥੇ ਪੇਸ਼ੀ ਭੁਗਤ ਕੇ ਵਾਪਸ ਜਾ ਰਹੇ ਇੱਕ ਵਿਅਕਤੀ ਨੂੰ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਵਾਰਦਾਤ ਵਾਲੀ ਥਾਂ ਤੇ ਅਸੀਂ ਖੜੋਤੇ ਹਾਂ। ਇਹ ਮੌਕੇ ਵਾਰਦਾਤ ਦੀ ਥਾਂ ਹੈ, ਜਿੱਥੇ ਇਹ ਪੇਸ਼ੀ ਭੁਗਤਣ ਤੋਂ ਬਾਅਦ ਕੋਰਟ ਕੰਪਲੈਕਸ ਦੇ ਕੁਝ ਦੂਰੀ ਦੇ ਉੱਪਰ ਇਹ ਸਾਰੀ ਘਟਨਾ ਵੀ ਜਿਹੜੀ ਵਾਪਰਦੀ ਹੈ। ਇਹ ਉਹ ਗੱਡੀ ਹੈ ਜਿਸ ਵਿੱਚ ਉਹ ਨੌਜਵਾਨ ਜਿਹੜਾ ਸਵਾਰ ਸੀਗਾ, ਜਿਸ ਨੂੰ ਗੋਲੀ ਲੱਗੀ ਹੈ ਤੇ ਉਸ ਦੀ ਮੌਤ ਹੋਈ ਹੈ। ਕਿਹਾ ਜਾ ਰਿਹਾ ਕਿ ਪਹਿਲਾਂ ਜਦੋਂ ਇਹ ਵਿਅਕਤੀ ਜਦੋਂ ਇਸ ਪਾਸੇ ਕੋਰਟ ਤੋਂ ਪੇਸ਼ੀ ਭੁਗਤਣ ਤੋਂ ਬਾਅਦ ਜਦੋਂ ਵਾਪਸ ਆਉਂਦਾ ਹੈ ਤਾਂ ਇਸ ਕਾਰ ਦੇ ਉੱਪਰ ਸਵਾਰ ਹੁੰਦਾ ਹੈ ਤੇ ਇਸ ਕਾਰ ਦੇ ਅੰਦਰ ਜਿਹੜੀ ਪਹਿਲਾਂ ਜਿਹੜੀ ਇੱਕ ਗੱਡੀ ਟੱਕਰ ਮਾਰਦੀ ਹੈ, ਟੱਕਰ ਮਾਰ ਕੇ ਇਸ ਗੱਡੀ ਨੂੰ ਜਿਹੜਾ ਰੋਕਿਆ ਜਾਂਦਾ ਹੈ। ਰੋਕਣ ਤੋਂ ਬਾਅਦ ਜਿਹੜੀ ਇਹ ਗੋਲੀਆਂ ਜਿਹੜੀਆਂ ਚਲਾਈ ਜਾਂਦੀਆਂ ਨੇ, 2 ਤੋਂ 3 ਜਿਹੜੇ ਰਾਉਂਡ ਜਿਹੜੇ ਇਹ ਗੋਲੀਆਂ ਦੇ ਹੋਏ ਦੱਸੇ ਜਾ ਰਹੇ ਨੇ। ਦੂਜੇ ਪਾਸੇ ਇਹ ਦੂਜੀ ਗੱਡੀ ਹੈ, ਜਿਹੜੀ ਗੱਡੀ ਕਿਹਾ ਜਾ ਰਿਹਾ ਕਿ ਇਸ ਗੱਡੀ ਦੇ ਨਾਲ ਜਿਹੜੀ ਇਸ ਗੱਡੀ ਨੂੰ ਜਿਹੜੀ ਇਹ ਟੱਕਰ ਮਾਰੀ ਗਈ ਹੈ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਦੇ ਅੰਦਰ ਤੁਸੀਂ ਸਾਫ਼ ਦੇਖ ਸਕਦੇ ਹੋ, ਇਹ ਦੂਸਰੀ ਗੱਡੀ ਹੈ ਜਿਹੜੀ ਗੱਡੀ ਉਸ ਗੱਡੀ ਦੇ ਅੰਦਰ ਟਕਰਾਉਂਦੀ ਹੈ, ਜਿਸ ਤੋਂ ਬਾਅਦ ਜਿਹੜੀ ਗੋਲੀ ਚੱਲਦੀ ਹੈ ਤੇ ਇੱਕ ਵਿਅਕਤੀ ਦੀ ਜਿਹੜੀ ਇਹ ਗੋਲੀ ਲੱਗਦੀ ਹੈ, ਸਿਰ ਦੇ ਉੱਪਰ ਗੋਲੀ ਲੱਗਦੀ ਹੈ। ਟੱਕਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਬਰਦਸਤ ਸੀ ਕਿ ਏਅਰ ਬਲੂਨ ਜਿਹੜੇ ਖੁੱਲੇ ਖੁੱਲ ਚੁੱਕੇ ਨੇ ਤੇ ਤਸਵੀਰਾਂ ਦੇ ਅੰਦਰ ਜਿਹੜੀ ਸਾਫ਼ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿੰਨਾ ਭਿਆਨਕ ਜਿਹੜਾ ਕਹਿ ਸਕਦੇ ਹਾਂ ਕਿ ਇਹ ਪੂਰੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ, ਨੌਜਵਾਨਾਂ ਵੱਲੋਂ ਜਿਹੜਾ ਇਸ ਵਾਰਦਾਤ ਨੂੰ ਕੀਤਾ ਗਿਆ ਹੈ। ਇਹ ਕੋਰਟ ਕੰਪਲੈਕਸ ਦੀਆਂ ਜਿਹੜੀਆਂ ਬਾਹਰ ਦੀਆਂ ਤਸਵੀਰਾਂ ਨੇ, ਕੁਝ ਮਹਿਜ ਕੁਝ ਦੂਰੀ ਦੇ ਉੱਪਰ ਜਿਹੜਾ ਕੋਰਟ ਕੰਪਲੈਕਸ ਦਾ ਜਿਹੜੀ ਅਦਾਲਤ ਮੌਜੂਦ ਹੈ, ਪਰ ਉਸ ਪਾਸੇ ਤੋਂ ਜਿਹੜੀ ਇਹ ਇਸ ਪਾਸੇ ਜਦੋਂ ਪੇਸ਼ੀ ਭੁਗਤਣ ਤੋਂ ਬਾਅਦ ਜਿਹੜਾ ਵਾਪਸੀ ਜਦੋਂ ਆਉਂਦੇ ਨੇ ਲੋਕ ਤਾਂ ਇਹ ਇਸ ਵਿਅਕਤੀ ਦੇ ਉੱਪਰ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਵਿੱਚ ਇੱਕ ਵਿਅਕਤੀ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਫੋਰੈਂਸਿਕ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚ ਚੁੱਕੀਆਂ ਨੇ, ਜਾਂਚ ਜਿਹੜੀ ਹੈ ਬਰੀਕੀ ਨਾਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਫਾਜ਼ਿਲਕਾ ਪੁਲਿਸ ਵੱਲੋਂ ਪੰਜ ਵਿਅਕਤੀਆਂ ਨੂੰ, ਪੰਜ ਲੋਕਾਂ ਨੂੰ ਜਿਹੜੀ ਹੈ ਰਾਉਂਡ ਅਪ ਵੀ ਕੀਤਾ ਗਿਆ ਹੈ। ਹਮਲਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਗੱਡੀ ਦੇ ਉੱਪਰ ਹੋਇਆ ਹੈ। ਕਿਹਾ ਜਾ ਰਿਹਾ ਕਿ ਇਸ ਗੱਡੀ ਦੇ ਅੰਦਰ ਤੇਜ਼ਧਾਰ ਹਥਿਆਰ ਵੀ ਜਿਹੜੇ ਮੌਜੂਦ ਨੇ, ਜਿਹੜੇ ਗੱਡੀ ਦੇ ਅੰਦਰ ਪਏ ਸੀ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਇਹ ਪੂਰੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ ਤੇ ਇੱਕ ਵੱਡੀ ਘਟਨਾ ਜਿਹੜੀ ਕੋਰਟ ਕੰਪਲੈਕਸ ਦੇ ਬਾਹਰ ਜਿਹੜੀ ਇਹ ਪੂਰੀ ਹੁੰਦੀ ਹੈ। ਦੂਜੇ ਪਾਸੇ ਮ੍ਰਿਤਕ ਜਿਹੜਾ ਹੈ ਅਰਨੀ ਵਾਲੇ ਪਾਸੇ ਦਾ ਜਿਹੜਾ ਦੱਸਿਆ ਜਾ ਰਿਹਾ ਹੈ, ਪੀੜਤ ਦੀ ਮਾਂ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਜਿਹੜੀ ਪੇਸ਼ੀ ਸੀ ਤੇ 5 ਦਿਨ ਪਹਿਲਾਂ ਜਿਹੜੀ ਸੋਸ਼ਲ ਮੀਡੀਆ ਸਾਈਟ ਦੇ ਉੱਪਰ ਜਿਹੜੀ ਇਹ ਧਮਕੀ ਜਿਹੜੀ ਹੈ ਉਸ ਨੂੰ ਦਿੱਤੀ ਜਾਂਦੀ ਹੈ ਤੇ ਉਸ ਧਮਕੀ ਤੋਂ ਬਾਅਦ ਅੱਜ ਦੇ ਦਿਨ ਜਿਹੜੀ ਇਹ ਪੂਰੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਜਾ ਗਿਆ ਤੇ ਵੱਡੀ ਵਾਰਦਾਤ ਜਿਹੜੀ ਫਾਜ਼ਿਲਕਾ ਦੇ ਅੰਦਰ ਸਾਹਮਣੇ ਨਿਕਲ ਕੇ ਆਈ ਹੈ। ਇਹ ਇਸ ਘਟਨਾ ਤੋਂ ਬਾਅਦ ਇੱਕ ਵੱਡੀ ਦਹਿਸ਼ਤ ਜਿਹੜੀ ਇਸ ਇਲਾਕੇ ਦੇ ਅੰਦਰ ਪੈ ਗਈ, ਪਰ ਕਿਤੇ ਨਾ ਕਿਤੇ ਜਾ ਕੇ Punjab ਪੁਲਿਸ ਨੇ ਤੁਰੰਤ ਐਕਸ਼ਨ ਕਰਦਿਆ, ਫਾਜ਼ਿਲਕਾ ਪੁਲਿਸ ਨੇ ਤੁਰੰਤ ਐਕਸ਼ਨ ਕਰਦਿਆ 5 ਲੋਕਾਂ ਨੂੰ ਇਸ ਮਾਮਲੇ ਦੇ ਅੰਦਰ ਗ੍ਰਿਫਤਾਰ ਕਰ ਲਿਆ। ਦੂਜੇ ਪਾਸੇ ਪੀੜਤ ਪੱਖ ਦਾ ਬਿਆਨ ਵੀ ਜਿਹੜੇ ਕਲਮਬੱਧ ਕੀਤੇ ਜਾ ਰਹੇ ਨੇ। ਵੱਡੀ ਘਟਨਾ ਕਹਿ ਸਕਦੇ ਆ ਇਸ ਇਲਾਕੇ ਦੀ ਜਿਹੜੀ ਸਭ ਤੋਂ ਵੱਡੀ ਘਟਨਾ, ਕਿਉਂਕਿ ਦੋ ਧਿਰਾਂ ਦੇ ਵਿਚਕਾਰ ਜਿਹੜੀ ਆਪਸੀ ਜਿਹੜੀ ਖੂਨੀ ਸੰਘਰਸ਼ ਜਿਹੜਾ ਹੁੰਦਾ ਹੈ, ਇੱਕ ਵਿਅਕਤੀ ਦੀ ਜਿਹੜੀ ਮੌਤ ਹੁੰਦੀ ਹੈ ਤੇ ਮੌਤ ਦੇ ਦੌਰਾਨ ਜਿਹੜੀ ਇਹ ਫਾਇਰਿੰਗ ਕੀਤੀ ਜਾਂਦੀ ਹੈ, ਇਸ ਦੌਰਾਨ ਫਾਇਰਿੰਗ ਹੁੰਦੀ ਹੈ, ਹਥਿਆਰ ਜਿਹੜੇ ਬਰਾਮਦ ਕੀਤੇ ਜਾਂਦੇ ਨੇ, 5 ਲੋਕ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ। ਪੂਰਾ ਮਾਮਲਾ ਕੀ ਹੈ, ਪੂਰਾ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਜਿਹੜਾ ਪੂਰਾ ਮਾਮਲਾ ਨਿਕਲ ਕੇ ਸਾਹਮਣੇ ਆਏਗਾ। ਆਖਿਰ ਕਿ ਇਹ ਦੋ ਧਿਰਾਂ ਕਿਹੜੇ ਸਨ, ਕੀ ਪਹਿਲਾਂ ਇਹਨਾਂ ਦੇ ਮਾਮਲੇ ਦਰਜ ਨੇ? ਕਿਹਾ ਜਾ ਰਿਹਾ ਕਿ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਉੱਪਰ ਜਿਹੜੀ ਇਹ ਝਗੜਾ ਸੀਗਾ, ਇਸ ਝਗੜੇ ਦੇ ਦੌਰਾਨ ਜਿਹੜਾ ਆਪਸੀ ਤਕਰਾਰ ਜਿਹੜੀ ਚੱਲ ਰਹੀ ਸੀ, ਕ੍ਰੋਸ ਕੇਸ ਜਿਹੜਾ ਚੱਲ ਰਿਹਾ ਸੀਗਾ, ਜਿਸ ਨੂੰ ਲੈ ਕੇ ਪੇਸ਼ੀ ਦੇ ਲਈ ਇੱਥੇ ਪਹੁੰਚੇ ਸਨ। ਪਰ ਦੂਜੇ ਪਾਸੇ ਇੱਕ ਵੱਡੀ ਘਟਨਾ ਤੋਂ ਬਾਅਦ ਜਿਹੜੇ ਇੱਕ ਵਿਅਕਤੀ ਦੀ ਜ਼ਰੂਰ ਇਸ ਮੌਤ ਹੋਈ ਹੈ। ਫਿਲਹਾਲ ਦੇਖਣਾ ਹੋਏਗਾ ਕਿ ਪੁਲਿਸ ਦੀ ਜਾਂਚ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Pradeep Kumar, Ajit WebTV, Fazilka.
Punjab ਭਰ ਦੇ ਵਿੱਚ ਗੋਲੀ ਚੱਲਣ ਦੀਆਂ ਖਬਰਾਂ ਹਰ ਰੋਜ਼ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜ਼ਿਲ੍ਹਾ ਅਦਾਲਤ ਦੇ ਬਾਹਰ ਗੋਲੀਆਂ ਚੱਲੀਆਂ ਨੇ। ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੋ ਧਿਰਾਂ ਪੇਸ਼ੀ ਭੁਗਤ ਕੇ ਜਾ ਰਹੀਆਂ ਸਨ, ਜਿਸ ਦੌਰਾਨ ਇਹ ਗੋਲੀਆਂ ਚੱਲੀਆਂ ਨੇ ਤੇ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ। ਉੱਥੇ ਹੀ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਜਾਂਚ ਦੇ ਵਿੱਚ ਜੁਟ ਗਏ ਨੇ। ਉੱਥੇ ਹੀ ਮ੍ਰਿਤਕ ਨੌਜਵਾਨ ਦੀ ਮਾਂ ਦਾ ਕਹਿਣਾ ਹੈ ਕਿ ਉਸ ਦੇ ਸਾਹਮਣੇ ਉਸ ਨੂੰ ਧਮਕੀਆਂ ਮਿਲੀਆਂ ਸਨ ਮਾਰਨ ਦੀਆਂ। ਉਹਨਾਂ ਨੇ ਐਸਐਸਪੀ ਨੂੰ ਇਸ ਬਾਬਤ ਦਰਖਾਸਤ ਵੀ ਦਿੱਤੀ ਸੀ, ਪਰ ਅੱਜ ਸ਼ਰੇਆਮ ਉਹਨਾਂ ਦੇ ਪੁੱਤ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਇਸ ਦਾ ਜ਼ਿੰਮੇਦਾਰ ਕੌਣ ਹੈ? ਰੋ ਰੋ ਕੇ ਮਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਕੌਣ ਸੀਗਾ ਤੁਹਾਡੇ ਜੀ ਜਿਹਨੇ ਡੈਥ?
ਮੇਰਾ ਬੇਟਾ ਹੈ ਜੀ।
ਕੀ ਨਾਂ ਸੀਗਾ ਜੀ ਇਹਦਾ?
ਸ਼ਾਈਨਪ੍ਰੀਤ। ਉਹਨਾਂ ਨੇ 5 ਦਿਨ ਪਹਿਲੇ Instagram ਤੇ ਮੇਰੇ ਸਾਹਮਣੇ ਧਮਕੀ ਦਿੱਤੀ ਕਿ ਤੂੰ ਪੁੱਜ ਕੇ ਆਈ ਤਰੀਕ ਤੇ, ਤੈਨੂੰ ਮਾਰਨਾ ਹੀ ਹੈ। ਅਸੀਂ ਐਸਐਸਪੀ ਦੇ ਵੀ ਐਪਲੀਕੇਸ਼ਨ ਲਾਈ, ਚੰਡੀਗੜ੍ਹ ਵੀ ਲਾਈ ਕਿ ਤਰੀਕ ਤੇ ਸਾਡੇ ਬੱਚੇ ਨੂੰ ਖਤਰਾ ਹੈ। ਅੱਗੇ ਇਹਨਾਂ ਦੇ ਪਾਪਾ ਆਉਂਦੇ ਨਾਲ, ਅੱਜ ਇਹ ਠੀਕ ਨਹੀਂ ਸੀਗੇ।
ਤਰੀਕ ਕਿਸ ਚੀਜ਼ ਦੀ ਸੀਗੀ?
ਕ੍ਰੋਸ ਕੇਸ ਸੀਗਾ ਇਹਨਾਂ ਦਾ। ਹਾਂ, ਹਾਂਜੀ, ਉਹਨਾਂ ਨੇ ਮਾਰਿਆ ਮੇਰਾ ਪੁੱਤਰ।
ਉਹੀਓ ਧਿਰ ਸੀਗੀ ਜਿਹੜੀ ਦੂਸਰੀ? ਪਹਿਲਾਂ ਕਿਸ ਚੀਜ਼ ਦਾ ਝਗੜਾ ਸੀਗਾ?
ਪਤਾ ਨਹੀਂ, ਆਪਸ ਵਿੱਚ ਹੀ ਲੜੇ ਲੁੜੇ ਸੀਗੇ। ਹਾਏ।
ਕੌਣ ਬੰਦੇ ਸੀਗੇ ਜਿਨ੍ਹਾਂ ਨੇ ਮਾਰਿਆ ਜੀ?
ਹਾਏ, ਅਨਰੀ ਵਾਲੇ ਦੇ ਪ੍ਰੀਤਾ, ਪਾਲੂ, ਗੋਲਡੀ, ਚੱਕਰ ਵਾਲੇ ਚੁੱਗੇ ਦੇ ਸਨੀ ਮਹਿਰਾ, ਬੱਬੂ ਸੋਈ। ਹਾਏ, ਗੋਲੀ ਲੱਗੀ ਹੈ, ਮੇਰਾ ਪੁੱਤਰ ਮਾਰ ਦੋ।
ਗੋਲੀ ਲੱਗੀ?
ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕੀ ਹਾਲਾਤ ਫਾਜ਼ਿਲਕਾ ਦੇ ਵਿੱਚ ਬਣੇ ਹੋਏ ਨੇ, ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਤਸਵੀਰਾਂ ਦੀ ਜ਼ੁਬਾਨੀ।
ਇਹ ਦੋ ਪਾਰਟੀਆਂ ਦਾ ਇਹਨਾਂ ਦਾ ਪਹਿਲਾਂ ਵੀ ਟਕਰਾਓ ਚੱਲਦਾ ਵਾ, ਇਹਨਾਂ ਦੇ ਮੁਕੱਦਮੇ ਦਰਜ ਆ। ਅੱਜ ਜਿਹੜੀ ਇੱਕ ਤਰੀਕ ਸੀ, ਤਰੀਕ ਪੇਸ਼ੀ ਸੀ ਕੋਰਟ 'ਚ, ਉਹ ਤਰੀਕ ਤੋਂ ਬਾਅਦ ਆਏ ਆ ਤੇ ਇਹਨਾਂ ਦਾ ਆਪਸ ਵਿੱਚ ਪਹਿਲਾਂ ਇਹਨਾਂ ਗੱਡੀਆਂ ਟਕਰਾਈਆਂ ਇੱਕ ਦੂਜੇ ਦੇ, ਫਿਰ ਇਹਨਾਂ ਇੱਕ ਪਾਰਟੀ ਨੇ ਇਹਨਾਂ ਤੇ ਫਾਇਰ ਕੀਤੇ, ਇੱਕ ਦੂਜੇ ਦੇ ਫਾਇਰ ਹੋਏ ਆ, ਜਿਹਦੀ ਇੱਕ ਬੰਦੇ ਦੀ ਜਿਹੜੀ ਮੌਤ ਹੋ ਗਈ ਆ। ਕੋਈ ਅਸੀਂ ਚਾਰ ਪੰਜ ਸ਼ੱਕੀ ਫੜ ਕੇ ਲੈ ਕੇ ਗਏ ਨੇ ਇਹਨਾਂ ਤੋਂ, ਜਿਹੜੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦਾ ਵੈਰੀਫਾਈ ਕਰਕੇ ਇਹਨਾਂ ਦਾ ਤਸਦੀਕ ਹੋ ਜਾਏਗਾ ਜੀ।
ਹਥਿਆਰ ਵੀ ਮਿਲੇ ਨੇ ਜੀ?
ਹਥਿਆਰ ਤੇ ਸਾਰਾ ਕਿਰਪਾਨਾਂ, ਬੇਸਬਾਲ ਆ ਇਹਨਾਂ ਦੇ ਕੋਲ ਇੱਕ ਗੱਡੀ ਦੇ ਵਿੱਚ।
ਕੋਈ ਫਾਇਰ ਹੋਏ ਨੇ? ਕਿੰਨੇ ਕੁ ਰਾਉਂਡ ਫਾਇਰ ਹੋਏ ਨੇ?
ਫਾਇਰ ਕਰੀਬ ਕੋਈ ਤਿੰਨ ਕਿ ਚਾਰ ਰਾਉਂਡ ਫਾਇਰ ਹੋਏ ਨੇ।
ਕਹਿ ਸਕਦੇ ਆ ਕਿ ਗੈਂਗਵਾਰ ਸੀ ਕਿ ਦੋਨਾਂ ਦੀ ਆਪਸੀ ਜੀ?
ਜਦੋਂ ਪਹਿਲਾਂ ਪਤਾ ਹੀ ਹੈ ਤੁਹਾਨੂੰ ਪਹਿਲਾਂ ਮੈਂ ਕਹਿ ਚੁੱਕਾ ਵੀ ਇਹਨਾਂ ਦਾ ਟਕਰਾਓ ਪਹਿਲਾਂ ਚੱਲਦਾ ਸੀ, ਇਹਨਾਂ ਦਾ ਆਪਸ ਵਿੱਚ ਕੋਈ ਟਕਰਾਓ ਚੱਲਦਾ ਸੀ, ਉਹਨਾਂ ਦੇ ਕਰਕੇ ਇਹਨਾਂ ਫਾਇਰ ਕੀਤੇ ਨੇ।
ਕੋਈ ਪਤਾ ਲੱਗਿਆ ਕਿਹੜੇ ਗੈਂਗ ਜਾਂ ਕਿਹੜੇ ਗਰੋਹ ਦੇ ਨਾਲ ਸੰਬੰਧਿਤ ਸੀ?
ਨਹੀਂ, ਇਹ ਅਜੇ ਕਰਕੇ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਦੱਸਾਂਗੇ ਜੀ ਕਿਹਦੇ ਨਾਲ ਸੰਬੰਧ ਰੱਖਦੇ ਨੇ।
ਇੱਕ ਜਣੇ ਦੀ ਮੌਤ ਤੇ ਹੋਰ ਕੋਈ ਫੱਟੜ ਹੈਗਾ ਜੀ?
ਫੱਟੜ ਬਾਰੇ ਨਹੀਂ ਅਜੇ ਕੋਈ ਪਤਾ, ਜਿਹਦੀ ਮੌਤ ਹੋਈ ਉਹ ਇੱਥੇ ਹਸਪਤਾਲ ਆ, ਉਹਦੇ ਬਾਰੇ ਕਰਦੇ ਤਸਦੀਕ ਜੀ।
ਕਿੱਥੋਂ ਦਾ ਰਹਿਣ ਵਾਲਾ ਸੀਗਾ ਜੀ? ਅੰਦਰ ਇੱਕ ਵੱਡੀ ਵਾਰਦਾਤ ਹੋਈ ਹੈ, ਜਿੱਥੇ ਪੇਸ਼ੀ ਭੁਗਤ ਕੇ ਵਾਪਸ ਜਾ ਰਹੇ ਇੱਕ ਵਿਅਕਤੀ ਨੂੰ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਵਾਰਦਾਤ ਵਾਲੀ ਥਾਂ ਤੇ ਅਸੀਂ ਖੜੋਤੇ ਹਾਂ। ਇਹ ਮੌਕੇ ਵਾਰਦਾਤ ਦੀ ਥਾਂ ਹੈ, ਜਿੱਥੇ ਇਹ ਪੇਸ਼ੀ ਭੁਗਤਣ ਤੋਂ ਬਾਅਦ ਕੋਰਟ ਕੰਪਲੈਕਸ ਦੇ ਕੁਝ ਦੂਰੀ ਦੇ ਉੱਪਰ ਇਹ ਸਾਰੀ ਘਟਨਾ ਜਿਹੜੀ ਵਾਪਰਦੀ ਹੈ। ਇਹ ਉਹ ਗੱਡੀ ਹੈ ਜਿਸ ਵਿੱਚ ਉਹ ਨੌਜਵਾਨ ਜਿਹੜਾ ਸਵਾਰ ਸੀਗਾ, ਜਿਸ ਨੂੰ ਗੋਲੀ ਲੱਗੀ ਹੈ ਤੇ ਉਸ ਦੀ ਮੌਤ ਹੋਈ ਹੈ। ਕਿਹਾ ਜਾ ਰਿਹਾ ਕਿ ਪਹਿਲਾਂ ਜਦੋਂ ਇਹ ਵਿਅਕਤੀ ਜਦੋਂ ਇਸ ਪਾਸੇ ਕੋਰਟ ਤੋਂ ਪੇਸ਼ੀ ਭੁਗਤਣ ਤੋਂ ਬਾਅਦ ਜਦੋਂ ਵਾਪਸ ਆਉਂਦਾ ਹੈ ਤਾਂ ਇਸ ਕਾਰ ਦੇ ਉੱਪਰ ਸਵਾਰ ਹੁੰਦਾ ਹੈ ਤੇ ਇਸ ਕਾਰ ਦੇ ਅੰਦਰ ਜਿਹੜੀ ਪਹਿਲਾਂ ਜਿਹੜੀ ਇੱਕ ਗੱਡੀ ਟੱਕਰ ਮਾਰਦੀ ਹੈ, ਟੱਕਰ ਮਾਰ ਕੇ ਇਸ ਗੱਡੀ ਨੂੰ ਜਿਹੜਾ ਰੋਕਿਆ ਜਾਂਦਾ ਹੈ। ਰੋਕਣ ਤੋਂ ਬਾਅਦ ਜਿਹੜੀ ਇਹ ਗੋਲੀਆਂ ਜਿਹੜੀਆਂ ਚਲਾਈ ਜਾਂਦੀਆਂ ਨੇ, 2 ਤੋਂ 3 ਜਿਹੜੇ ਰਾਉਂਡ ਜਿਹੜੇ ਇਹ ਗੋਲੀਆਂ ਦੇ ਹੋਏ ਦੱਸੇ ਜਾ ਰਹੇ ਨੇ। ਦੂਜੇ ਪਾਸੇ ਇਹ ਦੂਜੀ ਗੱਡੀ ਹੈ, ਜਿਹੜੀ ਗੱਡੀ ਕਿਹਾ ਜਾ ਰਿਹਾ ਕਿ ਇਸ ਗੱਡੀ ਦੇ ਨਾਲ ਜਿਹੜੀ ਇਸ ਗੱਡੀ ਨੂੰ ਜਿਹੜੀ ਇਹ ਟੱਕਰ ਮਾਰੀ ਗਈ ਹੈ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਦੇ ਅੰਦਰ ਤੁਸੀਂ ਸਾਫ਼ ਦੇਖ ਸਕਦੇ ਹੋ, ਇਹ ਦੂਸਰੀ ਗੱਡੀ ਹੈ ਜਿਹੜੀ ਗੱਡੀ ਉਸ ਗੱਡੀ ਦੇ ਅੰਦਰ ਟਕਰਾਉਂਦੀ ਹੈ, ਜਿਸ ਤੋਂ ਬਾਅਦ ਜਿਹੜੀ ਗੋਲੀ ਚੱਲਦੀ ਹੈ ਤੇ ਇੱਕ ਵਿਅਕਤੀ ਦੀ ਜਿਹੜੀ ਇਹ ਗੋਲੀ ਲੱਗਦੀ ਹੈ, ਸਿਰ ਦੇ ਉੱਪਰ ਗੋਲੀ ਲੱਗਦੀ ਹੈ। ਟੱਕਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਬਰਦਸਤ ਸੀ ਕਿ ਏਅਰ ਬਲੂਨ ਜਿਹੜੇ ਖੁੱਲੇ ਖੁੱਲ ਚੁੱਕੇ ਨੇ ਤੇ ਤਸਵੀਰਾਂ ਦੇ ਅੰਦਰ ਜਿਹੜੀ ਸਾਫ਼ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿੰਨਾ ਭਿਆਨਕ ਜਿਹੜਾ ਕਹਿ ਸਕਦੇ ਹਾਂ ਕਿ ਇਹ ਪੂਰੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ, ਨੌਜਵਾਨਾਂ ਵੱਲੋਂ ਜਿਹੜਾ ਇਸ ਵਾਰਦਾਤ ਨੂੰ ਕੀਤਾ ਗਿਆ ਹੈ। ਇਹ ਕੋਰਟ ਕੰਪਲੈਕਸ ਦੀਆਂ ਜਿਹੜੀਆਂ ਬਾਹਰ ਦੀਆਂ ਤਸਵੀਰਾਂ ਨੇ, ਕੁਝ ਮਹਿਜ ਕੁਝ ਦੂਰੀ ਦੇ ਉੱਪਰ ਜਿਹੜਾ ਕੋਰਟ ਕੰਪਲੈਕਸ ਦਾ ਜਿਹੜੀ ਅਦਾਲਤ ਮੌਜੂਦ ਹੈ, ਪਰ ਉਸ ਪਾਸੇ ਤੋਂ ਜਿਹੜੀ ਇਹ ਇਸ ਪਾਸੇ ਜਦੋਂ ਪੇਸ਼ੀ ਭੁਗਤਣ ਤੋਂ ਬਾਅਦ ਜਿਹੜਾ ਵਾਪਸੀ ਜਦੋਂ ਆਉਂਦੇ ਨੇ ਲੋਕ, ਤਾਂ ਇਹ ਇਸ ਵਿਅਕਤੀ ਦੇ ਉੱਪਰ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਵਿੱਚ ਇੱਕ ਵਿਅਕਤੀ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਫੋਰੈਂਸਿਕ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚ ਚੁੱਕੀਆਂ ਨੇ, ਜਾਂਚ ਜਿਹੜੀ ਹੈ ਬਰੀਕੀ ਨਾਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਫਾਜ਼ਿਲਕਾ ਪੁਲਿਸ ਵੱਲੋਂ ਪੰਜ ਵਿਅਕਤੀਆਂ ਨੂੰ, ਪੰਜ ਲੋਕਾਂ ਨੂੰ ਜਿਹੜੀ ਹੈ ਰਾਉਂਡ ਅਪ ਵੀ ਕੀਤਾ ਗਿਆ ਹੈ। ਹਮਲਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਗੱਡੀ ਦੇ ਉੱਪਰ ਹੋਇਆ ਹੈ। ਕਿਹਾ ਜਾ ਰਿਹਾ ਕਿ ਇਸ ਗੱਡੀ ਦੇ ਅੰਦਰ ਤੇਜ਼ਧਾਰ ਹਥਿਆਰ ਵੀ ਜਿਹੜੇ ਮੌਜੂਦ ਨੇ, ਜਿਹੜੇ ਗੱਡੀ ਦੇ ਅੰਦਰ ਪਏ ਸੀ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਇਹ ਪੂਰੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ ਤੇ ਇੱਕ ਵੱਡੀ ਘਟਨਾ ਜਿਹੜੀ ਕੋਰਟ ਕੰਪਲੈਕਸ ਦੇ ਬਾਹਰ ਜਿਹੜੀ ਇਹ ਪੂਰੀ ਹੁੰਦੀ ਹੈ। ਦੂਜੇ ਪਾਸੇ ਮ੍ਰਿਤਕ ਜਿਹੜਾ ਹੈ ਅਰਨੀ ਵਾਲੇ ਪਾਸੇ ਦਾ ਜਿਹੜਾ ਦੱਸਿਆ ਜਾ ਰਿਹਾ ਹੈ, ਪੀੜਤ ਦੀ ਮਾਂ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਜਿਹੜੀ ਪੇਸ਼ੀ ਸੀ ਤੇ 5 ਦਿਨ ਪਹਿਲਾਂ ਜਿਹੜੀ ਸੋਸ਼ਲ ਮੀਡੀਆ ਸਾਈਟ ਦੇ ਉੱਪਰ ਜਿਹੜੀ ਇਹ ਧਮਕੀ ਜਿਹੜੀ ਹੈ ਉਸ ਨੂੰ ਦਿੱਤੀ ਜਾਂਦੀ ਹੈ, ਤੇ ਉਸ ਧਮਕੀ ਤੋਂ ਬਾਅਦ ਅੱਜ ਦੇ ਦਿਨ ਜਿਹੜੀ ਇਹ ਪੂਰੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਜਾ ਗਿਆ ਤੇ ਵੱਡੀ ਵਾਰਦਾਤ ਜਿਹੜੀ ਫਾਜ਼ਿਲਕਾ ਦੇ ਅੰਦਰ ਸਾਹਮਣੇ ਨਿਕਲ ਕੇ ਆਈ ਹੈ। ਇਹ ਇਸ ਘਟਨਾ ਤੋਂ ਬਾਅਦ ਇੱਕ ਵੱਡੀ ਦਹਿਸ਼ਤ ਜਿਹੜੀ ਇਸ ਇਲਾਕੇ ਦੇ ਅੰਦਰ ਪੈ ਗਈ, ਪਰ ਕਿਤੇ ਨਾ ਕਿਤੇ ਜਾ ਕੇ Punjab ਪੁਲਿਸ ਨੇ ਤੁਰੰਤ ਐਕਸ਼ਨ ਕਰਦਿਆ, ਫਾਜ਼ਿਲਕਾ ਪੁਲਿਸ ਨੇ ਤੁਰੰਤ ਐਕਸ਼ਨ ਕਰਦਿਆ ਪੰਜ ਲੋਕਾਂ ਨੂੰ ਇਸ ਮਾਮਲੇ ਦੇ ਅੰਦਰ ਗ੍ਰਿਫਤਾਰ ਕਰ ਲਿਆ। ਦੂਜੇ ਪਾਸੇ ਪੀੜਤ ਪੱਖ ਦਾ ਬਿਆਨ ਵੀ ਜਿਹੜੇ ਕਲਮਬੱਧ ਕੀਤੇ ਜਾ ਰਹੇ ਨੇ। ਵੱਡੀ ਘਟਨਾ ਕਹਿ ਸਕਦੇ ਆ ਇਸ ਇਲਾਕੇ ਦੀ ਜਿਹੜੀ ਸਭ ਤੋਂ ਵੱਡੀ ਘਟਨਾ, ਕਿਉਂਕਿ ਦੋ ਧਿਰਾਂ ਦੇ ਵਿਚਕਾਰ ਜਿਹੜੀ ਆਪਸੀ ਜਿਹੜੀ ਖੂਨੀ ਸੰਘਰਸ਼ ਜਿਹੜਾ ਹੁੰਦਾ ਹੈ, ਇੱਕ ਵਿਅਕਤੀ ਦੀ ਜਿਹੜੀ ਮੌਤ ਹੁੰਦੀ ਹੈ ਤੇ ਮੌਤ ਦੇ ਦੌਰਾਨ ਜਿਹੜੀ ਇਹ ਫਾਇਰਿੰਗ ਕੀਤੀ ਜਾਂਦੀ ਹੈ, ਇਸ ਦੌਰਾਨ ਫਾਇਰਿੰਗ ਹੁੰਦੀ ਹੈ, ਹਥਿਆਰ ਜਿਹੜੇ ਬਰਾਮਦ ਕੀਤੇ ਜਾਂਦੇ ਨੇ, ਪੰਜ ਲੋਕ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ। ਪੂਰਾ ਮਾਮਲਾ ਕੀ ਹੈ, ਪੂਰਾ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਜਿਹੜਾ ਪੂਰਾ ਮਾਮਲਾ ਨਿਕਲ ਕੇ ਸਾਹਮਣੇ ਆਏਗਾ। ਆਖਿਰ ਕੀ ਇਹ ਦੋ ਧਿਰਾਂ ਕਿਹੜੇ ਸਨ, ਕੀ ਪਹਿਲਾਂ ਇਹਨਾਂ ਦੇ ਮਾਮਲੇ ਦਰਜ ਨੇ? ਕਿਹਾ ਜਾ ਰਿਹਾ ਕਿ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਉੱਪਰ ਜਿਹੜੀ ਇਹ ਝਗੜਾ ਸੀਗਾ। ਇਸ ਝਗੜੇ ਦੇ ਦੌਰਾਨ ਜਿਹੜਾ ਆਪਸੀ ਤਕਰਾਰ ਜਿਹੜੀ ਚੱਲ ਰਹੀ ਸੀ, ਕ੍ਰੋਸ ਕੇਸ ਜਿਹੜਾ ਚੱਲ ਰਿਹਾ ਸੀਗਾ, ਜਿਸ ਨੂੰ ਲੈ ਕੇ ਪੇਸ਼ੀ ਦੇ ਲਈ ਇੱਥੇ ਪਹੁੰਚੇ ਸਨ। ਤੇ ਪਰ ਦੂਜੇ ਪਾਸੇ ਇੱਕ ਵੱਡੀ ਘਟਨਾ ਤੋਂ ਬਾਅਦ ਜਿਹੜੇ ਇੱਕ ਵਿਅਕਤੀ ਦੀ ਜ਼ਰੂਰ ਇਸ ਮੌਤ ਹੋਈ ਹੈ। ਫਿਲਹਾਲ ਦੇਖਣਾ ਹੋਏਗਾ ਕਿ ਪੁਲਿਸ ਦੀ ਜਾਂਚ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Pradeep Kumar, Ajit WebTV, Fazilka.
Punjab ਭਰ ਦੇ ਵਿੱਚ ਗੋਲੀ ਚੱਲਣ ਦੀਆਂ ਖਬਰਾਂ ਹਰ ਰੋਜ਼ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜ਼ਿਲ੍ਹਾ ਅਦਾਲਤ ਦੇ ਬਾਹਰ ਗੋਲੀਆਂ ਚੱਲੀਆਂ ਨੇ। ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੋ ਧਿਰਾਂ ਪੇਸ਼ੀ ਭੁਗਤ ਕੇ ਜਾ ਰਹੀਆਂ ਸਨ, ਜਿਸ ਦੌਰਾਨ ਇਹ ਗੋਲੀਆਂ ਚੱਲੀਆਂ ਨੇ ਤੇ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ। ਉੱਥੇ ਹੀ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਜਾਂਚ ਦੇ ਵਿੱਚ ਜੁਟ ਗਏ ਨੇ। ਉੱਥੇ ਹੀ ਮ੍ਰਿਤਕ ਨੌਜਵਾਨ ਦੀ ਮਾਂ ਦਾ ਕਹਿਣਾ ਹੈ ਕਿ ਉਸ ਦੇ ਸਾਹਮਣੇ ਉਸ ਨੂੰ ਧਮਕੀਆਂ ਮਿਲੀਆਂ ਸਨ ਮਾਰਨ ਦੀਆਂ। ਉਹਨਾਂ ਨੇ ਐਸਐਸਪੀ ਨੂੰ ਇਸ ਬਾਬਤ ਦਰਖਾਸਤ ਵੀ ਦਿੱਤੀ ਸੀ, ਪਰ ਅੱਜ ਸ਼ਰੇਆਮ ਉਹਨਾਂ ਦੇ ਪੁੱਤ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਇਸ ਦਾ ਜ਼ਿੰਮੇਦਾਰ ਕੌਣ ਹੈ? ਰੋ ਰੋ ਕੇ ਮਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਕੌਣ ਸੀਗਾ ਤੁਹਾਡੇ ਜੀ ਜਿਹਨੇ ਡੈਥ?
ਮੇਰਾ ਬੇਟਾ ਹੈ ਜੀ।
ਕੀ ਨਾਂ ਸੀਗਾ ਜੀ ਇਹਦਾ?
ਸ਼ਾਈਨਪ੍ਰੀਤ। ਉਹਨਾਂ ਨੇ 5 ਦਿਨ ਪਹਿਲੇ Instagram ਤੇ ਮੇਰੇ ਸਾਹਮਣੇ ਧਮਕੀ ਦਿੱਤੀ ਕਿ ਤੂੰ ਪੁੱਜ ਕੇ ਆਈ ਤਰੀਕ ਤੇ, ਤੈਨੂੰ ਮਾਰਨਾ ਹੀ ਹੈ। ਅਸੀਂ ਐਸਐਸਪੀ ਦੇ ਵੀ ਐਪਲੀਕੇਸ਼ਨ ਲਾਈ, ਚੰਡੀਗੜ੍ਹ ਵੀ ਲਾਈ ਕਿ ਤਰੀਕ ਤੇ ਸਾਡੇ ਬੱਚੇ ਨੂੰ ਖਤਰਾ ਹੈ। ਅੱਗੇ ਇਹਨਾਂ ਦੇ ਪਾਪਾ ਆਉਂਦੇ ਨਾਲ, ਅੱਜ ਇਹ ਠੀਕ ਨਹੀਂ ਸੀਗੇ।
ਤਰੀਕ ਕਿਸ ਚੀਜ਼ ਦੀ ਸੀ?
ਕ੍ਰੋਸ ਕੇਸ ਸੀਗਾ ਇਹਨਾਂ ਦਾ।
ਉਹੀਓ ਧਿਰ ਸੀਗੀ ਜਿਹੜੀ ਦੂਸਰੀ?
ਹਾਂਜੀ, ਉਹਨਾਂ ਨੇ ਮਾਰਿਆ ਮੇਰਾ ਪੁੱਤਰ।
ਪਹਿਲਾਂ ਕਿਸ ਚੀਜ਼ ਦਾ ਝਗੜਾ ਸੀਗਾ?
ਪਤਾ ਨਹੀਂ, ਆਪਸ ਵਿੱਚ ਹੀ ਲੜੇ ਲੁੜੇ ਸੀਗੇ। ਹਾਏ।
ਕੌਣ ਬੰਦੇ ਸੀਗੇ ਜਿਨ੍ਹਾਂ ਨੇ ਮਾਰਿਆ ਜੀ?
ਅਨਰੀ ਵਾਲੇ ਦੇ ਪ੍ਰੀਤਾ, ਪਾਲੂ, ਗੋਲਡੀ, ਚੱਕਰ ਵਾਲੇ ਚੁੱਗੇ ਦੇ ਸਨੀ ਮਹਿਰਾ, ਬੱਬੂ ਸੋਈ। ਹਾਏ।
ਗੋਲੀ ਲੱਗੀ?
ਗੋਲੀ ਲੱਗੀ ਹੈ, ਮੇਰਾ ਪੁੱਤਰ ਮਾਰ ਦੋ।
ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕੀ ਹਾਲਾਤ ਫਾਜ਼ਿਲਕਾ ਦੇ ਵਿੱਚ ਬਣੇ ਹੋਏ ਨੇ, ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਤਸਵੀਰਾਂ ਦੀ ਜ਼ੁਬਾਨੀ।
ਇਹ ਦੋ ਪਾਰਟੀਆਂ ਦਾ ਇਹਨਾਂ ਦਾ ਪਹਿਲਾਂ ਵੀ ਟਕਰਾਓ ਚੱਲਦਾ ਵਾ, ਇਹਨਾਂ ਦੇ ਮੁਕੱਦਮੇ ਦਰਜ ਆ। ਅੱਜ ਦੀ ਇੱਕ ਤਰੀਕ ਹੀ ਤਰੀਕ ਪੇਸ਼ੀ ਸੀ ਕੋਰਟ 'ਚ, ਉਹ ਤਰੀਕ ਤੋਂ ਬਾਅਦ ਆਏ ਆ ਤੇ ਇਹਨਾਂ ਦਾ ਆਪਸ ਵਿੱਚ ਪਹਿਲਾਂ ਇਹਨਾਂ ਗੱਡੀਆਂ ਟਕਰਾਈਆਂ ਇੱਕ ਦੂਜੇ ਦੇ, ਫਿਰ ਇਹਨਾਂ ਇੱਕ ਪਾਰਟੀ ਨੇ ਇਹਨਾਂ ਤੇ ਫਾਇਰ ਕੀਤੇ, ਇੱਕ ਦੂਜੇ ਦੇ ਫਾਇਰ ਹੋਏ ਆ, ਜਿਹਦੀ ਇੱਕ ਬੰਦੇ ਦੀ ਜਿਹੜੀ ਮੌਤ ਹੋ ਗਈ ਆ। ਕੋਈ ਅਸੀਂ ਚਾਰ ਪੰਜ ਸ਼ੱਕੀ ਫੜ ਕੇ ਲੈ ਕੇ ਗਏ।